ਸਤਿ ਸ਼੍ਰੀ ਅਕਾਲ। ਅੱਜ ਪੱਚੀ ਤਰੀਕ ਨੂੰ ਇਸ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਹਲਕੇ ਤੋਂ ਜਿਹੜਾ ਹਰਸੇ ਮਾਨਸਰ ਟੋਲ ਪਲਾਜ਼ੇ ਤੇ ਪਿਛਲੇ ਲੰਬੇ ਸਮੇਂ ਤੋਂ ਮੋਰਚਾ ਲਗਾ ਕੇ ਰੱਖਿਆ ਹੋਇਆ ਹੈ ਇੱਥੋਂ ਦੀਆਂ ਸੱਤ ਕਿਸਾਨ ਜਥੇਬੰਦੀਆਂ ਵੱਲੋਂ, ਤੇ ਅਸੀਂ ਅੱਜ ਤਿਆਰੀ ਜਿਹੜੀ ਹੈ, ਸਮਾਂ ਲਗਭਗ ਗਿਆਰਾਂ ਕੁ ਵਜੇ ਹੈ, ਤਿਆਰੀ ਪੂਰਨ ਤੌਰ ਤੇ ਹੋ ਚੁੱਕੀ ਹੈ ਜਾਣ ਦੀ। ਮੁਕੇਰੀਆਂ ਚੋਂ ਜਿੱਥੇ ਜਿੱਥੋਂ ਸਾਡੇ ਸਾਥੀ ਨਿਕਲ ਰਹੇ ਆ, ਜਿਹੜੇ ਜਿਹੜੇ ਪਿੰਡ ਤੋਂ, ਚਾਹੇ ਉਹ ਹਯਾਤਪੁਰ ਹੈ, ਕੋਟਲੀ ਹੈ, ਖੁੰਡਾ ਕੁੱਲੀਆਂ, ਧਾਮੀਆਂ, ਬਰਿਆਣਾ ਹੈ, ਤਲਵਾੜਾ ਹੈ, ਹੰਦਵਾਲ ਟੋਟੇ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਉੱਥੇ ਉੱਥੇ ਗੱਡੀਆਂ ਪਹੁੰਚ ਚੁੱਕੀਆਂ ਹੈ। ਸਾਥੀ ਵੱਡੇ ਪੱਧਰ ਦੇ ਉੱਪਰ ਤਿਆਰ ਹੈ। ਗੁਰਦਾਸਪੁਰ ਤੋਂ ਲੰਗਰ ਆ ਰਿਹਾ ਹੈ ਹਰਸੇ ਮਾਨਸਰ ਟੋਲ ਪਲਾਜ਼ੇ ਤੇ। ਤੁਹਾਨੂੰ ਸਾਰਿਆਂ ਨੂੰ ਵੱਡੇ ਪੱਧਰ ਦੇ ਉੱਪਰ ਅਪੀਲ ਵੀ ਹੈ, ਕਿਉਂਕਿ ਇਹ ਕਾਫਲਾ ਅੱਜ ਪੰਜਾਬ ਦੇ ਹਰ ਖਿੱਤੇ ਦੇ ਵਿੱਚੋਂ ਜਿਹੜਾ ਕਿਸਾਨ ਸਧਾਰਨ ਵਰਗ ਹੈ, ਉਹਦੇ ਘੋਲਾਂ ਦੀ ਅਗਵਾਈ ਕਰਨ ਵਾਲਾ ਨੌਜਵਾਨ ਹੈ, ਅੱਜ ਜਾ ਰਿਹਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਜਿੱਥੋਂ ਜਿੱਥੋਂ ਇਹ ਕਾਫਲੇ ਲੰਘ ਰਹੇ ਹੈ, ਜਿਹੜੇ ਸ਼ਹਿਰਾਂ ਦੇ ਵਿੱਚ ਵਸਦੇ ਸਾਡੇ ਨੌਜਵਾਨ ਹੈ, ਜਿਹੜੇ ਇਹਨਾਂ ਸੰਘਰਸ਼ਾਂ ਦੀ ਹਮਾਇਤ ਕਰ ਰਹੇ ਹੈ, ਹੋਰ ਵਪਾਰੀ ਵਰਗ ਹੈ, ਉਹ ਸਾਰਾ ਮਦਦ ਕਰੇ ਇਹਨਾਂ ਕਿਸਾਨਾਂ ਦੇ, ਉਹਨਾਂ ਦੀ ਹਮਾਇਤ ਦੇ ਵਿੱਚ ਆਏ, ਜਿੱਥੇ ਜਿੱਥੇ ਲੋੜ ਪਏ ਉਹਨਾਂ ਦੇ ਨਾਲ ਖੜੇ ਹੋਵੇ। ਇਹ ਕਾਫਲੇ ਇਤਿਹਾਸ ਸਿਰਜਣਗੇ ਅੱਜ ਇਸ ਪੰਜਾਬ ਤੇ ਭਾਰਤ ਦਾ। ਤੁਹਾਡੇ ਸਾਹਮਣੇ ਅਸੀਂ ਵੀ ਤਿਆਰੀਆਂ ਪੂਰੀਆਂ ਕਰ ਚੁੱਕੇ ਹਾਂ, ਗੱਡੀਆਂ ਤਿਆਰ ਹੈ, ਆਪਣੇ ਘਰਾਂ ਤੋਂ ਅਸੀਂ ਚਾਲੇ ਪਾ ਰਹੇ ਹਾਂ, ਪਿੰਡਾਂ ਤੋਂ ਚਾਲੇ ਪਾ ਰਹੇ ਹਾਂ। ਤੇ ਮੋਰਚਾ ਕਿਉਂਕਿ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਵਿੱਚ ਬੈਠੀ ਹੋਈ ਕਿ ਜਿਹੜੀ ਮੋਦੀ ਸਰਕਾਰ ਹੈ, ਇਹਨੇ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਘਾਣ ਕੀਤਾ ਹੈ। ਸਧਾਰਨ ਵਰਗ ਕਿਸਾਨੀ ਆਪਣੇ ਮਸਲਿਆਂ ਦੇ ਲਈ ਪ੍ਰੋਟੈਸਟ ਕਰਨ ਦੇ ਲਈ ਦਿੱਲੀ ਜਾ ਰਹੀ ਹੈ ਤੇ ਕਿਸ ਪ੍ਰਕਾਰ ਦੇ ਨਾਲ ਥਾਂ ਥਾਂ ਉਹਨਾਂ ਨੂੰ ਰੋਕਣ ਦੇ ਲਈ ਇਹ ਪ੍ਰਬੰਧ ਕਰ ਰਹੇ ਹੈ। ਪਰ ਅਸੀਂ ਪੰਜਾਬ ਦੇ ਲੋਕ, ਜਿਨ੍ਹਾਂ ਦਾ ਮਾਣ ਮੱਤਾ ਇਤਿਹਾਸ ਰਿਹਾ ਹੈ, ਲੜਾਈਆਂ ਜੰਗਾਂ ਦੇ ਵਿੱਚ ਵੱਡੇ ਪੱਧਰ ਤੇ ਇਹਨਾਂ ਨੇ ਉੱਪਰ ਖੂਨ ਡੋਲ੍ਹਿਆ ਹੈ, ਸ਼ਹੀਦੀ ਪ੍ਰਾਪਤ ਕਰਨ ਦੇ ਵਿੱਚ ਸਭ ਤੋਂ ਪਹਿਲਾ ਨਾਮ ਪੰਜਾਬੀਆਂ ਦਾ ਆਇਆ ਹੈ। ਇਸ ਘੋਲ ਦੇ ਵਿੱਚ ਵੀ ਪੰਜਾਬ ਤੋਂ ਵੱਡੇ ਪੱਧਰ ਦੇ ਉੱਪਰ ਅਸੀਂ ਮੁਕੇਰੀਆਂ ਤੋਂ ਇਸ ਹਰਸੇ ਮਾਨਸਰ ਟੋਲ ਪਲਾਜ਼ੇ ਤੋਂ ਸੱਤ ਕਿਸਾਨ ਜਥੇਬੰਦੀਆਂ ਦੇ ਝੰਡੇ ਹੇਠ ਵੱਡੇ ਪੱਧਰ ਦੇ ਉੱਪਰ ਵੱਡਾ ਕਾਫਲਾ ਲੈ ਕੇ ਤੋਰਾ ਕਰਾਂਗੇ ਅੱਜ ਪੱਚੀ ਤਰੀਕ ਨੂੰ, ਤੇ ਕੱਲ੍ਹ ਛੱਬੀ ਨੂੰ ਘਿਰਾਵ ਕਰਾਂਗੇ ਉਸ ਦਿੱਲੀ ਸਰਕਾਰ ਦਾ। ਤੇ ਯਕੀਨ ਹੈ ਜੇ ਉੱਥੇ ਕਿਤੇ ਕਿਸੇ ਪ੍ਰਕਾਰ ਦੀ ਵੀ ਅਣਹੋਣੀ ਵਾਪਰਦੀ ਹੈ ਤੇ ਇਹ ਪੰਜਾਬ ਦੇ ਹੱਸਦੇ ਵਸਦੇ ਲੋਕ ਇਹਨਾਂ ਕਿਸਾਨਾਂ ਦੀ ਮਦਦ ਦੇ ਲਈ ਜ਼ਰੂਰ ਆਣਗੇ, ਇਹਨਾਂ ਸੰਘਰਸ਼ਾਂ ਦੀ ਹਮਾਇਤ ਦੇ ਵਿੱਚ ਜ਼ਰੂਰ ਆਣਗੇ। ਜਿੱਤ ਯਕੀਨੀ ਹੋਏਗੀ, ਕਿਉਂਕਿ ਤੁਹਾਡੇ ਸਾਰੇ ਲੋਕਾਂ ਦਾ ਸਾਥ ਇਹਨਾਂ ਕਿਸਾਨੀ ਅੰਦੋਲਨ, ਇਹਨਾਂ ਜੁਝਾਰੂ ਲੋਕਾਂ, ਇਹ ਜੁਝਾਰੂ ਯੋਧਿਆਂ ਦੇ ਉੱਪਰ ਤੁਹਾਡਾ ਵੱਡਾ ਹੈ। ਇਸੇ ਕਰਕੇ ਹਰ ਪਿੰਡ ਤੋਂ ਨੌਜਵਾਨ, ਬਜ਼ੁਰਗਾਂ ਦਾ, ਮਾਵਾਂ ਭੈਣਾਂ ਦਾ ਜਿਹੜਾ ਵੱਡੇ ਪੱਧਰ ਦੇ ਉੱਪਰ ਸਾਥ ਮਿਲ ਰਿਹਾ ਹੈ। ਹੋਰ ਵੀ ਜਿਹੜੇ ਵੀਰ ਜਿਹੜੇ ਤਿਆਰ ਹੋ ਰਹੇ ਆ, ਬੇਨਤੀ ਹੈ ਵੀ ਜਲਦੀ ਤੋਂ ਜਲਦੀ ਤਿਆਰ ਹੋ ਕੇ ਠੀਕ ਦੋ ਵਜੇ ਹਰਸੇ ਮਾਨਸਰ ਟੋਲ ਪਲਾਜ਼ੇ ਤੇ ਪਹੁੰਚ ਜਾਣਾ। ਬਾਕੀ ਥਾਂ ਥਾਂ ਅਸੀਂ ਗੱਡੀਆਂ ਦਾ ਪ੍ਰਬੰਧ ਕੀਤਾ ਹੋਇਆ ਹੈ ਤੇ ਨਾਲ ਹੀ ਜਿਸ ਪ੍ਰਕਾਰ ਦੇ ਨਾਲ ਸਾਡਾ ਕਾਫਲਾ ਜਾਣਾ ਹੈ, ਉਹਦੇ ਨਾਲ ਹੀ ਤੁਸੀਂ ਉਸ ਕਾਫਲੇ ਦੇ ਵਿੱਚ ਬਿਲਕੁਲ ਸ਼ਾਂਤੀਪੂਰਵਕ ਢੰਗ ਦੇ ਨਾਲ ਆਪਣੇ ਪ੍ਰੋਟੈਸਟ ਦੇ ਵਿੱਚ ਸਾਂਝ ਪਾਉਂਦੇ ਹੋਏ ਇਹਨੂੰ ਅੱਗੇ ਲੈ ਕੇ ਜਾਣਾ ਹੈ। ਧੰਨਵਾਦ ਜੀ।